ਹਾਂ।
ਬਸ ਲਾਉਣੀ ਆ ਮੰਮੀ, ਕੁਛ ਨਹੀਂ ਇਹਦਾ, ਆਟੋਮੈਟਿਕ ਹੀ ਆ, ਕੀ ਆ।
ਹੈ। ਆਟੋਮੈਟਿਕ। ਚੱਲ ਬੇਬੇ ਬਹਿ ਫਿਰ।
ਕਰਤੀ ਬੰਦ ਮੰਮੀ ਨੇ।
ਬੇਬੇ ਚੱਲ ਬਈ, ਓਕੇ ਰਿਪੋਰਟਾ ਬੀਬੀ।
ਓਕੇ ਰਿਪੋਰਟ।
ਠੀਕ ਹੈ, ਚਲੋ ਤਾਈ ਜੀ।
ਇਹ ਟਰੱਕ ਜਿਹਾ ਆਇਆ।
ਹੈ?
ਆਹ ਤਾਂ ਟਰੱਕ ਜਿਹਾ ਹੀ ਆ।
ਹੈ, ਟਰੱਕ ਲੱਗਦਾ।
ਹੋਰ।
ਬੀਬੀ ਕਹਿੰਦੀ ਹੋਰ ਵੱਡੇ ਪਵਾਓ।
ਹੋਰ ਆ ਆ ਵੀ ਠਾਰ ਹੀ ਵਰਗੀ ਆ, ਟਾਇਰ ਹੀ ਵੱਡੇ ਆ ਇਹਦੇ।
ਹੈ?
ਤੁਸੀਂ ਵੱਡੇ ਟਾਇਰ ਪਵਾ ਲਓ।
ਉਹ ਠਾਰ ਬੀਬੀ, ਠਾਰ ਥੋੜਾ ਏ।
ਹੋਰ ਤੁਸੀਂ ਵੱਡੇ ਟਾਇਰ ਪਵਾ ਲਓ।
ਓਏ ਬੀਬੀ, ਬੀਬੀ ਵੇ ਕਿ ਥਾਰ ਬਣਾਈ ਜਾਂਦੀ।
ਠਾਰ ਵੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਸੋ ਅੱਜ ਦਾ ਵਲੌਗ ਇਹ ਆ, ਘਰੋਂ ਗਾਲਾਂ ਬਹੁਤ ਜਿਆਦੀਆਂ ਪਈ ਜਾਂਦੀਆਂ, ਬੇਬੇ ਗਰਮ ਹੋਈ ਪਈ ਆ, ਅੱਜ ਮੰਮੀ ਗਰਮ ਹੋਈ ਪਈ ਆ। ਕੱਪੜੇ ਮੰਮੀ ਹੁਣੀ ਕਹਿੰਦੇ ਵਿਆਹ ਵਾਲੇ ਸਾਰੇ ਲੈ ਆਂਦੇ, ਸਟਿਚ ਕਰਾਉਣੇ ਜਿਹੜੇ ਟੇਲਰ ਨਹੀਂ ਲੱਭਦਾ, ਹੁਣ ਟੇਲਰ ਲੱਭਿਆ ਵਾ। ਹੁਣ ਕਹਿੰਦੇ ਮੁੰਡਾ ਨਹੀਂ ਜਾਣ ਵਾਲਾ ਲੱਭਦਾ ਗਾ। ਹੁਣ ਮੁੰਡਾ ਉਹਨਾਂ ਦਾ ਤੁਹਾਨੂੰ ਪਤਾ ਆਪਦੇ ਕੰਮਾਂ ਕਾਰਾਂ ਬਿਜੀ ਸੀਗਾ। ਸੋ ਹੁਣ ਆਪਾਂ ਆ ਚੁੱਕੇ ਆ, ਹੁਣ ਇਹਨਾਂ ਨੂੰ ਲੈ ਕੇ ਜਾਵਾਂਗੇ, ਗੁੱਸਾ ਠੰਡਾ ਕਰਾਂਗੇ। ਬੀਬੀਆਂ ਤੁਹਾਨੂੰ ਪਤਾ ਬੋਲਦੀਆਂ ਰਹਿੰਦੀਆਂ, ਸੂਟਾਂ ਪਿੱਛੇ ਇੰਨੀ ਲੜਾਈ, ਇੰਨੀ ਲੜਾਈ।
ਮੁੰਡਾ ਆਪ ਤਾਂ ਗੁਰੂ ਹਰਸਹਾਏ ਤੱਕ ਤੋਂ ਉਰੇ ਕੱਪੜੇ ਨਹੀਂ ਦੇਣ ਦਿਆ ਤੇ ਸਾਡੇ ਨਾਲ ਦਿੰਦਾ ਹਾਂ। ਸਾਡੇ ਇੱਥੇ ਧਰਮਕੋਟੋਂ ਹੀ ਦੇਣੇ ਔਖੇ ਹੋਏ, ਟਾਈਮ ਹੀ ਹੈ ਨਹੀਂ ਸਾਡੇ ਕੋਲ।
ਤੇ ਕੋਲ ਟਾਈਮ ਹੈ ਨਹੀਂ ਇਹਦੇ ਕੋਲ ਜਾਣ ਲਈ, ਸਾਡੇ ਲਈ ਜਾਣ ਲਈ।
ਸਾਰਾ ਟਾਈਮ ਹੀ ਤੇਰਾ ਬੇਬੇ,
ਭਰਾਵਾ, ਉਹਨਾਂ ਨੇ ਕਿਹਾ ਵਾ ਘੱਟੋ ਘੱਟ ਸਾਨੂੰ ਮਹੀਨਾ ਇੱਕ ਟਾਈਮ ਦਿਓ
ਕੋਈ ਗੱਲ ਨਹੀਂ।
ਸਾਰਾ ਟਾਈਮ ਹੀ ਤੇਰਾ, ਟੈਨਸ਼ਨ ਨਹੀਂ ਲੈਣੀ।
ਸਾਨੂੰ।
ਵਿਆਹ ਵਿੱਚ ਸਾਰਾ ਮੇਨ ਕੰਮ ਹੀ ਤੇਰਾ ਵਾ, ਤੂੰ ਦਬਣਾ ਹੀ ਨਹੀਂ।
ਤੇ ਫਿਰ ਵਧੀਆ ਵਧੀਆ ਸੂਟ ਸਵਾ ਕੇ ਪਾਵਾਂਗੇ ਤਾਂ ਫੇਰ ਹੀ ਕੰਮ।
ਐ ਨੋਟ ਐ ਨੱਚਣਾ ਬਸ, ਡਿੱਗਣਾ ਨਹੀਂ, ਨੱਚਣਾ, ਐ ਨੋਟ ਵਾਰੀ ਜਾਣੇ ਉੱਪਰ ਵਿਆਹ ਤੇ ਤੂੰ।
ਹਾਂ, ਨੱਚਾਂਗੇ ਫੇਰ ਹੀ। ਵਾਰੀ ਵਾਰਾਂਗੇ ਨੋਟ ਤੇ, ਵਾਰਾਂਗੇ ਨੋਟ ਤੇ।
ਠੀਕ ਆ, ਵਿਆਹ ਵਿਆਹ ਕਰਨੀ ਚੱਕ ਫਿਰ ਕਰਾ ਲੈਣ ਲੱਗੇ ਵਿਆਹ ਹੁਣ।
ਹਾਂ।
ਪਹਿਲਾਂ ਮੈਂ ਦੱਸ ਹੁਣ।
ਸਤਿ ਸ਼੍ਰੀ ਅਕਾਲ ਜੀ, Good morning.
ਸਤਿ ਸ੍ਰੀ ਅਕਾਲ। Good morning.
ਕੀ ਹਾਲ ਚਾਲ ਨੇ?
ਬਹੁਤ ਵਧੀਆ।
ਠੀਕ ਹੈ, ਬਾਲ ਬੱਚੇ ਰਾਜੀ ਆ?
ਰਾਜੀ ਆ, ਆਵਾਰਾਗਰਦੀ ਕਰਦੇ ਰਹਿੰਦੇ ਜੇ।
ਲੈ ਵਾਰਾ ਕਰਦੀ ਕਰ।
ਆ ਠਾਰ ਨੂੰ ਟਾਇਰ ਪਵਾ ਲਓ।
ਠਾਲ ਨੂੰ ਬੀਬੀ, ਠਾਲ ਨੂੰ ਟਾਇਰ ਪਏ ਤਾਂ ਆਇਆ, ਇਹਨੂੰ ਕੀ ਹੋਇਆ ਵਾ? ਆ ਇੱਕ ਟਾਇਰ ਹੀ ਪੈਣ ਵਾਲਾ ਇਹਦੇ।
ਵੱਡੇ ਪਵਾਓ ਟਾਇਰ।
ਵੱਡੇ ਲੈ ਬੀਬੀ ਕਹਿੰਦੀ ਹੋਰ ਵੱਡੇ ਪਵਾਓ।
ਹੋਰ ਆ ਆ ਵੀ ਠਾਰ ਹੀ ਵਰਗੀ ਆ, ਟਾਇਰ ਹੀ ਵੱਡੇ ਆ ਇਹਦੇ।
ਹੈ?
ਤੁਸੀਂ ਵੱਡੇ ਟਾਇਰ ਪਵਾ ਲਓ।
ਉਹ ਠਾਰ ਬੀਬੀ, ਠਾਰ ਥੋੜਾ ਏ।
ਹੋਰ ਤੁਸੀਂ ਵੱਡੇ ਟਾਇਰ ਪਵਾ ਲਓ।
ਓਏ ਬੀਬੀ, ਬੀਬੀ ਵੇ ਕਿ ਥਾਰ ਬਣਾਈ ਜਾਂਦੀ ਉਧਰ।
ਠਾਰ ਵੇ। ਹੋਰ ਇਹ ਵੀ ਠਾਰ ਵਰਗੀ ਆ।
ਲੈ ਵੀ ਬਹੁਤ ਫਰਕ ਆ।
ਰੰਗ ਵੇਖ ਕੇ ਮੰਮੀ ਨੇ ਕਹਿਤਾ ਨਾ।
ਇਹ ਚਾਰ ਚਾਰ ਆ, ਚਾਰ ਆ ਜਾਣੀਆਂ ਮੇਰੇ ਹਿਸਾਬ ਨਾਲ ਦੀਆਂ।
ਮੈਂ ਕਿਹਾ ਮੰਮੀ ਦਾ ਰੰਗ ਵੇਖ ਕੇ ਕਹਿਤਾ। ਅੱਗੇ ਤੇਰੇ ਡੈਡੀ ਵੀ ਕਹਿੰਦੇ,
ਫਰਕ ਟਾਇਰਾਂ ਦਾ ਹੀ ਆ, ਟਾਇਰ ਤੁਸੀਂ ਵੱਡੇ ਪਵਾ ਲਓ।
ਹੈ?
ਤੇਰੇ ਡੈਡੀ ਕਹਿੰਦਾ ਥਾਰ ਵਰਗੀ ਇਹ, ਇਹਦੇ 'ਚ ਕੀ ਫਰਕ ਆ? ਮੈਂ ਕਿਹਾ ਇਹ ਉੱਥੇ ਜਾ ਕੇ ਪਿੱਛੇ ਜਾ ਕੇ ਫਰਕ ਆ।
ਫਰਕ ਆ, ਇਹ ਚਲਾਉਣ ਚ ਫਰਕ ਆ ਮੰਮੀ, ਸਵਾਦ ਆਉਂਦਾ ਵਾ। ਇਹਨਾਂ ਟਾਇਰ ਪੇ ਪਵਾ ਦੇਣੇ ਟਾਇਰ ਇਹਦੇ ਬਸ ਹੁਣ ਇੱਕ ਹੀ ਪੈਣ ਵਾਲਾ।
ਨਹੀਂ, ਉਹਦਾ ਦਾ ਸਵਾਦ ਆ ਥਾਰ ਦਾ ਵੀ ਫਰਕ ਚਲਾਉਣ ਦਾ ਆਉਂਦਾ ਸੀਗਾ। ਇਹ ਥੋੜਾ ਹੁਣ ਜਿਹੜੀ ਚੀਜ਼ ਹੁਣ ਪਹਿਲਾਂ ਬਟਨ ਵਾਲੇ ਫੋਨ ਤੇ ਵੀ ਆਉਂਦਾ ਸੀ, ਹੁਣ ਹਾਂ ਆਈਫੋਨ ਫੜੇ 18 17 ਹੋਈ ਵੀ ਇਹਦੇ ਵੀ ਗੱਲ ਕਰਨੀ ਤਾਂ ਗੱਲ ਹੁੰਦੀ। ਬਹਿਣਾ ਤਾਂ ਆਪਾਂ ਠੰਡ ਤੇ ਰੋਕਣ ਤੋਂ ਵੀ ਠੰਡ ਠੰਡ ਲੱਗੇ ਤੇ ਜਾਣਾ ਵਾ, ਇਹ ਤੇ ਉਹਦੇ 'ਚ ਫਰਕ ਕੀ ਆ?
ਓਕੇ ਬਾਏ, ਗੁੱਡ ਨਾਈਟ। ਹਾਂਜੀ ਲੈ ਗੁੱਡ ਨਾਈਟ ਬੀਬੀ, ਕਿਹੜੀ ਗੁੱਡ ਮਾਰਨਿੰਗ ਆ
Good night. Good morning.
ਕਿਹੜੀ ਰੂਬੀ ਕੌਣ? ਰੂਬੀ ਕੌਣ? ਇਹ ਤਾਂ ਘੰਟਾ ਤਾਂ ਨਾਮ ਤੇਰਾ ਪੜ੍ਹਨ ਤੇ ਲੱਗ ਜਾਂਦਾ, ਕੀ ਆ।
ਬੀਬੀ? ਕਿਹੜੀ ਆ?
Ruby ਕੌਣ?
ਬੁੜੀਆਂ ਬੰਦਿਆਂ ਦੇ ਨਾਮ ਹੁਣ ਗੱਡੀਆਂ ਦੇ ਵੀ ਆ ਗਏ।
ਹਾਂ।
ਹਾਂ ਚਲੋ ਜੀ, ਸਤਿ ਸ੍ਰੀ ਅਕਾਲ, good morning, have a nice day.
ਸਾਨੂੰ ਉਹਦਾ ਦਵਾ ਫਿਰ ਤਾਂ ਦਿਆਂ।
ਹੈ
ਮੰਮੀ ਕੱਪੜੇ ਦੇਣ ਚੱਲੀਏ ਸੀਨੇ।
ਹਾਂ।
ਦੇਣ ਵਾਲੇ ਸੀਨੇ ਜੇ ਕੱਪੜੇ?
ਹਾਂ, ਹੋਰ ਸਾਰੇ ਕੱਪੜੇ ਤਾਂ ਕੋਈ ਦਿੱਤਾ ਹੀ ਨਹੀਂ ਅਜੇ।
ਭਰਾਵਾ ਸਾਨੂੰ ਟੈਲਰ ਲੱਭਿਆ ਥਾਂ ਥਾਂ ਤੇ, ਕੱਲ ਪੰਜ ਛੇ ਬੁੜੀਆਂ ਪੁੱਛਿਆ।
ਅਸੀਂ ਸਾਰੇ ਅਸੀਂ ਤਾਂ ਪੁਰਾਣੇ ਕੱਪੜੇ
ਟੇਲਰ ਕਿੰਨੇ ਹੈਗੇ ਲੈ ਆਪਣੇ ਧਰਮਕੋਟ?
ਦੇਣ ਵਾਲੇ ਵੀ ਸੀਣ ਵਾਲੇ ਵਧੀਆ।
50 ਵੇਖਣ ਵਾਲੀ ਗੱਲ।
ਮੇਰੇ ਅੱਗੇ ਸੂਟ ਦੀ ਡੰਡ ਨਹੀਂ ਲਾਤੀ,
ਉਹ ਸੀਣੇ ਨਹੀਂ ਛੇਤੀ ਉਹਨਾਂ ਨੇ ਤੇ ਦੇਵਾਂਗੇ ਤਾਂ ਸੀਣਗੇ,
ਮੇਰੇ ਸੂਟ ਦੀ ਡੰਡ ਲਾਤੀ। ਮੰਮੀ ਗੱਲ ਤਾਂ ਇਹ ਆ ਵੀ
ਚੱਲ ਬਣਵਾ ਦੇਣੇ ਕੱਪੜੇ, ਕੋਈ ਚੱਕਰ ਨਹੀਂ,
ਦੇਵਾਂਗੇ ਤਾਂ ਸੀਵਾਂਗੇ, ਨਹੀਂ ਤਾਂ।
ਤੂੰ ਕੀ ਆਏ ਤੇ ਨਹੀਂ, ਜੇ ਤੂੰ ਘਰੋਂ ਨਿਕਲ ਜੇ ਵੇਲੇ ਨਾਲ ਰਾਤ ਨੂੰ ਆਵੇਂ ਫਿਰ ਤੇ ਨਹੀਂ ਕੱਪੜੇ ਬਣਨੇ।
ਬਣਵਾ ਦੇਣੇ ਕੱਪੜੇ। Okay bye, good night.
ਰਾਤ ਦੇ ਤੇ ਪੈਂਟ ਕੋਟ ਕਿਤੇ ਉਹ ਬਲੂ ਸਟਾਰ ਗੁਰੂ ਹਰਸਹਾਏ ਤੱਕ ਪਹੁੰਚ ਗਿਆ।
ਤੇ ਮੇਰੇ ਵਾਲੀ ਧਰਮਕੋਟ ਤੱਕ ਵੀ ਕਹਿ ਦਿੰਦਾ ਟਾਈਮ ਨਹੀਂ, ਸੁਬਾਹ ਦਾ ਕਹਿ ਕੇ ਤੇ ਸ਼ਾਮ ਤੱਕ ਮੁੜਦਾ ਹੀ ਨਹੀਂਗਾ।
ਹਾਂ, ਕੋਈ ਨਹੀਂ, ਆਪਾਂ ਪੁਰਾਣੇ ਕੱਪੜਿਆਂ ਨਾਲ ਵਿਆਹ ਵੇਖਾਂਗੇ ਆਪੇ।
ਆ ਬੇਇੱਜ਼ਤੀ ਇਹਦੀ ਹੋਣੀ ਆ। ਆਪਦੇ ਕੰਮ ਸਾਨੂੰ ਥਾਰ ਤੇ ਤਾਂ ਬਹੁਤ ਹੂਟਾ ਲਿਆ। ਹੁਣ ਆ ਜਿਹੜੀ ਔਰਲੀ ਰੂਬੀਕੋਨ ਇੱਥੇ ਹੂਟਾ ਦਵਾ ਦੇ ਗੰਦ ਤੇ 2 ਮਿੰਟ ਵੀ ਕਿਵੇਂ ਇਹਦੇ
ਕਿਉਂ ਤੇ ਕਿਉਂ ਫਿਰ ਕੀ ਹੁਣ ਤੁਰਦਾ ਫਿਰਦਾ ਹੀ ਆ?
ਤੁਰਨਾ ਫਿਰਨਾ ਤੇ ਉਹ ਮਾੜੀ ਉੱਤੇ ਨਹੀਂ ਹੁੰਦੀ। ਪਹਿਲਾਂ ਉਹ ਨਹੀਂ ਖੜਨ ਦਿੱਤੇ ਤੇ ਹੁਣ ਇਹਨੂੰ ਨਹੀਂ ਖੜਨ ਦੇਣਾ।
ਖੜੀ ਐ ਇੱਥੇ, ਖੜੀ ਹੋਈ ਆ।
ਮੰਮੀ, ਅੱਜ ਉੱਤੇ ਚੱਲੀਏ ਆਪਾਂ।
ਚਲੋ ਲੈ ਕੇ ਜਾਓ ਮੇਰੇ ਨਾਲ ਹੀ।
ਲੈ ਇੱਥੇ ਚੱਲੀਏ ਵੇਖੀ।
ਕਿਉਂ, ਤੁਸੀਂ ਆਪ ਜ਼ਿਆਦੇ ਹੂਟੇ ਲੈਣ ਜਾਂਦੇ ਆ?
ਸਾਨੂੰ ਤਾਂ ਮੇਰੇ ਖਿਆਲ ਸਾਨੂੰ ਤਾਂ ਡਰਾਈਵਰ ਇੱਕ ਹੋਰ ਲੱਭਣਾ ਪੈਣਾ।
ਤਾਂ ਰਾਤ 10 ਵਜੇ ਲੈ ਕੇ ਆਏ ਆ।
ਡਰਾਈਵਰ ਦੇ ਦੀ ਥਾਰ ਲਈ ਇੱਕ।
ਹਾਂ, ਪੱਕਾ ਡਰਾਈਵਰ ਲੱਭਣਾ ਪੈਣਾ।
ਤੇ ਤੂੰ ਮਾੜਾ ਵਾ?
ਉਹ ਮੈਂ ਆਪਦੇ ਕੰਮਾਂ ਕਰਾਂ ਮੰਮੀ, ਤੈਨੂੰ ਪਤਾ ਹੀ ਆ।
ਇੰਨਾ ਵੀ ਨੀ ਤੈਨੂੰ ਕੰਮ, ਸਾਡੇ ਆਪ ਦੇ ਸਾਰੇ ਜ਼ਰੂਰੀ ਹੁੰਦੇ ਤੇ ਸਾਨੂੰ ਬੀਬੀ ਨੂੰ ਸਿਖਾ ਦੇ ਗੱਡੀ।
ਚੱਲ ਬੀਬੀ, ਤੈਨੂੰ ਸਿਖਾ ਦਿੰਦਾ।
ਬੀਬੀ ਨੂੰ ਸਿਖਾ ਬੁੱਢੇ ਬਾਰੇ ਗੱਡੀ।
ਚੱਲ ਆ ਸਿਖਾਈਏ, ਫੜ ਚਾਬੀ ਲੈ।
ਨਹੀਂ ਪਤਾ, ਨਹੀਂ, ਮੈਂ ਨਹੀਂ ਸਿੱਖਦੀ।
ਪਰ ਆਟੋਮੈਟਿਕ ਹੀ ਆ। ਚੱਲ
ਚਲ।
ਸਟਾਰਟ ਕਰਦੇ ਮੰਮੀ, ਕਰਦੇ
ਬਾ ਇੱਥੋਂ ਇੱਥੋਂ ਆਵੇ, ਇੱਥੋਂ ਐ ਇੱਥੋਂ ਸਟਾਰਟ ਕਰ ਦੇ। ਲੈ ਇੱਥੋਂ ਇਹਨੂੰ ਐ ਕਰਕੇ ਐ ਨੱਪ ਕੇ ਮੈਂ ਸਟਾਰਟ ਹੋਈ ਨਹੀਂ।
ਹਾਂ।
ਆ ਜਾ, ਚੱਲ ਚੱਲੀਏ।
ਕਰਦੇ ਸਟਾਰਟ। ਮੂੰਹ ਤੇ ਕਰੀਏ ਲੈ।
ਲੈ ਹੋ ਗਈ ਕਿ ਨਾ? ਠੀਕ ਹੈ, ਬੇਬੇ ਨੇ ਕਰਦੀ ਸਟਾਰਟ। ਕਿਉਂ ਹੈ
ਬਸ ਲਾਉਣੀ ਆ ਮੰਮੀ, ਕੁਛ ਨਹੀਂ ਇਹਦਾ, ਆਟੋਮੈਟਿਕ ਹੀ ਆ।
ਹਾਂ,
ਕੀ ਆ,
ਆਟੋਮੈਟਿਕ? ਚੱਲ ਬੇਬੇ ਬਹਿ ਫਿਰ।
ਕਰਤੀ ਬੰਦ ਮੰਮੀ ਨੇ।
ਬੇਬੇ ਬਟਨ ਪਤਾ ਹੋ ਕਰ ਦੇ ਸਟਾਰਟ ਫਿਰ।
ਫਿਰ ਚੈੱਕ ਕਰਾਂ।
ਇਹ ਤਾਂ ਲੌਕ ਹੋ ਗਈ।
ਮੰਮੀ ਨੂੰ ਫੜਾਤਾ, ਮੰਮੀ ਸਾਰੇ ਜਿਹੜੇ ਆ ਰਹੇ ਲੱਗੀ ਰਿਹਾ ਕਰਨਾ ਕਿਤੇ ਚਲਾ ਤੇ ਕਿਤੇ ਬੰਦ ਕਰਤੀ।
ਬੀਬੀ ਨੇ ਰਿਮੋਟ ਖਰਾਬ ਕਰ ਦੇਣਾ।
ਮੰਮੀ ਨੇ ਚੱਲ ਕੀ ਕਿਸੇ ਦੇ ਘਰੇ ਜਾਣਾ, ਜਾ ਕੇ 2 ਮਿੰਟ ਖੇਡ ਲਾਂਗੀ ਚੰਗੀ।
ਲੈ ਫੜਾਓ ਫੜਾਓ।
ਚੱਲ ਫਿਰ ਕੋਈ ਨਾ, ਆਪਾਂ ਤਿਆਰ ਹੋ ਕੇ ਚੱਲਦੇ ਆਂ ਫਿਰ। ਬਾਕੀ ਤੁਹਾਡੇ ਸੂਟ ਅੱਜ ਦੇ ਆਉਣੇ ਆ, ਅੱਜ ਨਹੀਂ ਟੈਨਸ਼ਨ ਲੈਣੀ ਹੈ।
ਹਾਂ, ਵੇਖ ਲਾ ਇਹਨਾਂ ਚੀਜ਼ਾਂ ਦਾ। ਉਹ ਅੱਗੋਂ ਜਦੋਂ ਉਹ ਇੰਨੀ ਕੁ ਚੀਜ਼ ਤਾਂ ਐਂ ਲੱਗਦੀ ਜਿਵੇਂ ਸਕਾਰਪੀਓ ਦੀ ਆ। ਜਿਹੜੀ ਇਹ ਚੀਜ਼ ਤੋਂ ਵੇਖ ਲਈਏ ਜਾਂ ਉਹਨਾਂ ਦੇ ਵਿੱਚੋਂ ਵੇਖੀ, ਉਦੋਂ ਐਂ ਲੱਗਦਾ ਵਾਕਈ ਰੂਬੀਕੌਨ।
ਸਕਾਰਪੀਓ ਕਿੱਥੇ ਬੰਮੀ? ਸਕਾਰਪੀਓ ਕਿਵੇਂ ਦੀ ਆ? ਉਹ ਥਾਰ ਤਾਂ ਮੰਨਿਆ ਥਾਰ ਵਰਗੀ ਆ।
ਵੇਖ ਵੇਖ। ਹਾਂ, ਥਾਰ ਦਾ ਅੱਗੋਂ ਤਾਂ ਹੈਗਾ ਥੋੜਾ ਥੋੜਾ ਫਰਕ ਥਾਰ ਵੀ ਹੈਗਾ।
ਹਾਂ, ਥਾਰ ਵਰਗੀ ਤਾਂ ਮੰਨਿਆ। ਅਰਚੀ ਨੂੰ ਕਿਹਾ ਮੈਂ ਕਿਹਾ ਟਾਇਰ।
ਟਾਇਰ ਵੇਖ ਭਰਾਵਾ, ਇਹਨੂੰ ਹੁਣ ਇਹਦਾ ਨਾ ਵੇ ਚਲਾਨ ਅੱਗੇ ਕਟਵਾ ਲਿਆ ਲੱਗਾ ਸੀ ਤੇ ਹੁਣ ਫੇਰ।
ਨਹੀਂ ਨਹੀਂ, ਅਰਚੀ ਨੂੰ ਉਹ ਕਹਿੰਦਾ ਬਦਲਾ ਦੇਣੇ ਟਾਇਰ।
ਅਸੀਂ ਨਾ ਟਾਇਰ ਬਦਲਵਾ ਦੋ।
ਹਾਂਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਠੀਕ ਠਾਕ।
ਠੀਕ ਠਾਕ ਹੈ? ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਅਸੀਂ ਕਹਿਣਾ ਕੀ ਚਾਹਣਾ, ਆਪਣਾ ਕੱਪੜੇ ਲਿਫਾਫੇ ਚ ਪਾ
ਚਾਹੁੰਦੇ ਵੀ ਅਸੀਂ ਕੱਪੜੇ ਲਿਫਾਫੇ 'ਚ ਪਾ ਲਏ ਆ ਤੇ
ਹਾਂ,
ਲਏ ਤੇ ਲੈ ਕੇ ਚੱਲੋ।
ਚੱਲੀਏ।
ਕੀ ਡਿਮਾਂਡ ਤੁਹਾਡੀ?
ਇਹੋ ਹੀ ਡਿਮਾਂਡ, ਹੋਰ
ਇਹੀ ਡਿਮਾਂਡ ਆ, ਜੇ ਪੂਰੀ ਕਰੇਗਾ ਫੇਰ ਹੀ ਆ।
ਹੋਰ ਕੋਈ ਡਿਮਾਂਡ ਨਹੀਂ? ਚਲੋ,
ਕੋਈ ਪਹਿਲੋਂ ਇਹ ਕੰਮ ਵੱਡਾ ਕਰਨ ਵਾਲਾ ਹੀ
ਕਦੇ ਬੀਬੀ ਡਿਮਾਂਡ ਟਾਇਰਾਂ ਦੀ ਰੱਖਣੀ, ਟਾਇਰ ਪਵਾ ਕੇ ਲਿਆਵੇ ਤੇ ਕਦੇ
ਟਾਇਰ ਆਖਿਆ ਤਾਂ ਹੈਗਾ, ਟਾਇਰ ਪਵਾ ਕੇ ਲਿਆ ਇਹਨੂੰ।
ਕਦੇ ਸੂਟਾਂ ਦੇ ਡਿਮਾਂਡ ਰੱਖ ਦਿੰਦੇ ਆ। ਇੱਕ ਹੀ ਟਾਇਰ ਘਸਿਆ, ਬਾਕੀ ਤਾਂ ਸਹੀ ਆ।
ਕਿਉਂ, ਇੱਧਰ ਜ਼ਿਆਦਾ ਜ਼ੋਰ ਲੱਗਾ ਬੈ ਬਹਿੰਦੇ ਨਾ।
ਦੋਵੇਂ ਪਵਾ ਲਓ, ਦੋਵੇਂ ਪਵਾ ਲਓ।
ਹੈਂ, ਦੋਵੇਂ ਕਿਉਂ ਪਾਉਣੇ? ਬਾਕੀ ਤਾਂ ਸਹੀ ਆ। ਆ ਲੈ ਹੈ।
ਆਹ ਲਾ ਕੇ ਪਾ ਦਈਏ, ਇਹਦਾ ਹੀ ਇੱਕ ਪਾ ਦਈਏ।
ਨਹੀਂ, ਇਹ ਚ ਬਹੁਤ ਚੌੜੇ ਟਾਇਰ ਆ ਇਹਦੇ।
ਜਿੱਦਾਂ ਲਿਆਂਦੀ ਉਹਦੇ ਵੀ ਏਡੇ ਏਡੇ ਟਾਇਰ ਟਾਇਰ ਸੀ ਨਾ।
ਨਹੀਂ ਨਹੀਂ ਮੰਮੀ, ਇਹ ਨਹੀਂ ਸੀਗੇ।
ਉਹ ਦੂਜੇ ਉਹ ਹੈ 24 ਇੰਚ ਸੀ ਉਦੋਂ।
ਹਾਂ, ਓਰੀਜਨਲ ਸੀ ਉਹਦੇ।
ਨਹੀਂ ਨਹੀਂ, ਜਦੋਂ ਲਿਆਂਦੀ ਹੈ ਓਰੀਜਨਲ ਐਵੇਂ, ਤੇ ਜਦੋਂ ਬਾਅਦ ਚ ਪਵਾਇਆ ਆਪਾਂ ਉਹ 24 ਇੰਚ ਸੀ, ਉਹ ਟੁੱਟ ਗਿਆ ਲਾਏ ਜਦੋਂ।
ਅੱਛਾ।
ਲਓ ਜੀ, ਥਾਰ ਬਣ ਕੇ ਆ ਚੁੱਕੀ ਆ ਸਦੀਆਂ।
ਹੁਣ ਗੱਡੀਆਂ ਦੋ ਆ, ਸਮਝ ਨੀ ਲੱਗਦੀ। ਸਨੋਵਰ ਮੈਂ ਇੱਥੇ ਜਾਵਾਂਗੇ ਤੇ ਇਹ ਤੋਂ ਬੇਈਮਾਨ ਹੋ ਗਿਆ ਹੁਣ ਤੇ ਇੱਥੇ ਹੀ ਬਹੂਗਾ। ਮੈਨੂੰ ਉਹਦੇ ਤੇ ਤਾਂ ਲੱਗਦਾ ਪੈਂਦਾ ਨਹੀਂ ਇਹ, ਕਿਉਂਕਿ ਇਹਦੀ ਢਿੱਡ 'ਚ ਨਾ ਬੇਈਮਾਨੀ ਬੜੀ ਆ।
ਹੁਣ ਨਵੀਂ ਦਾ ਚਾਅ ਵਾ ਤੇ ਹੁਣ ਨਵੀਂ ਚੀਜ਼ ਦਾ ਚਾਅ ਹੀ ਹੁੰਦਾ।
ਹਾਂ, ਜਿਵੇਂ ਹੁਣ ਉਹ ਜਿਹੜਾ ਜਿਵੇਂ ਪੈਂਟ ਕੋਟ ਨਹੀਂ ਗੇ
ਬੇਈਮਾਨ ਨਹੀਂ ਮੰਮੀ, ਇੱਥੇ ਬਣਾਉਣਾ ਸਵਾਲ।
ਹਾਂ।
ਪੁਰਾਣੇ ਕਿੰਨੇ ਪਏ ਤੇ ਆ ਦੋ ਤਿੰਨ ਨਵੇਂ ਸਵਾ ਲਏ, ਐਵੇਂ ਹੀ ਇਹਨੂੰ ਇਹ ਵਾ ਕਿ ਮੈਂ ਆਹੀ ਚੀਜ਼ ਲਵਾਂ ਨਵੀਂ।
ਫਿਰ ਚਲੋ ਹੋ ਤਿਆਰ, ਫਿਰ ਚੱਲੀਏ।
ਚੱਲ ਟਾਈਮ ਹੋਰ।
ਨਹਾਵਾਂ ਫਿਰ। ਚਲੋ ਵੀ ਮਿੱਤਰੋ।
ਇੱਕ ਥਾਂ ਤੇ ਨਹੀਂ ਜਾਣਾਗਾ, ਤਿੰਨਾਂ ਥਾਵਾਂ ਤੇ ਤਿੰਨਾਂ ਨੂੰ ਅਲੱਗ-ਅਲੱਗ ਕੱਪੜੇ ਦੇਣੇ, ਫਿਰ ਜਾ ਕੇ ਸੀਪਣੇ ਆਪਣੇ।
ਹਾਂ, ਲੈ
ਕਿਉਂ 15 16 ਸੂਟ ਆ ਸਾਰਿਆਂ ਦੇ।
ਤਾਂ ਹੀ ਤਾਂ ਅਸੀਂ ਜਾਂਦੇ ਨਹੀਂ।
ਚਾਰ ਮੰਮੀ ਦੇ, ਚਾਰ ਪੰਜ ਮੰਮੀ ਦੇ ਹਰ ਪਾਏ।
ਤੇ ਡਿਮਾਂਡਾਂ ਵਧਾਈ ਜਾਓ ਹੁਣ। ਮੇਰਾ ਵਿਆਹ ਕਰਦਾ ਆ ਗਿਆ ਤੁਸੀਂ ਤਾਂ।
ਤੇ ਆਪਦੇ ਆਪਦੇ ਤੇ ਚੈੱਕ ਕਰਨੇ ਕਿੰਨੇ ਬਣੇ ਅਜੇ।
ਇੱਕ ਨਹੀਂ ਬਣਾਇਆ ਵਿਆਹ ਵਾਲਾ ਤੇ ਇੱਕ ਨਹੀਂ ਬਣਾਇਆ ਅਜੇ।
ਕਿਉਂ ਜਿਹੜਾ ਫਿਰੋਜ਼ਪੁਰ ਆਪਾਂ ਦੋ ਬਣਾ ਕੇ ਲਿਆਏ ਆ, ਉਹ ਫਿਰ ਕੁੜਤੇ ਪਜਾਮੇ ਲੈ ਆਏ ਆ।
ਉਹ ਵਿਆਹ ਲਈ ਨਹੀਂ ਵੈਸੇ ਆ ਤਾਂ ਅੱਗੇ ਪਿੱਛੇ ਪਾਉਣ ਨੂੰ, ਉਹ ਅੱਗੇ ਪਿੱਛੇ ਪਾਉਣ ਨੂੰ।
ਉਹ ਸੀਨਾ ਤੇ ਦੇ ਦੇ ਉਹ।
ਤੇ ਤੂੰ ਵਿਆਹ ਵਾਲੇ ਯਾਰ ਸ਼ੇਰਵਾਨੀ ਲੈ ਲਈ, ਹੋਰ ਕੀ ਪਾਉਣਾ ਤੂੰ ਉਦੋਂ?
ਇਹ ਬੀਬੀਆਂ ਤਿਆਰ ਖੜੀਆਂ ਸ਼ਹਿਰ ਦੇ ਨਾਮ ਦਾ, ਐਨ ਫੁੱਲੀਆਂ ਸਮਾਈਆਂ ਹੁੰਦੀਆਂ ਐਨ ਚਿਹਰਿਆਂ ਤੇ ਸਮਾਈਲਾਂ ਹੈ।
ਤੇਰੇ ਮੂੰਹ ਪਤਾ ਉਹ ਤੁਰਿਆ ਰਹਿੰਦਾ।
ਲੈ ਇੱਧਰ ਨਵੇਂ ਨਵੇਂ ਸੂਟ, ਹਾਈ ਨੀ ਤੇਰਾ ਰੰਗ ਬਰੰਗਾ ਸੂਟ। ਆਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਾਡੇ ਤਾਂ ਭਰਾਵਾ ਪੁਰਾਣਾ ਹੀ ਆ।
ਲੈ ਨਵੇਂ ਨਵੇਂ ਸੂਟ,
ਨਵੇਂ ਤਾਂ ਤੇਰੇ, ਸਾਡਾ ਕਾਹਦਾ ਨਵੇਂ ਨਵੇਂ ਤੇ ਆ ਪਏ ਅਜੇ।
ਇੰਨੇ ਸੂਟ ਹੁਣ ਦੇ ਕੇ ਆਉਣੇ ਆ। ਇਹ ਮੈਂ ਕਹਿੰਦਾ ਇੱਕ ਟੇਲਰ ਹੁੰਦਾ ਸੂਟ ਦਾ, ਸਾਰੇ ਵੱਖ ਵੱਖ ਦੇ ਦਿਓ ਹਨਾ,
ਹਾਂ,
ਉਹ ਕਰਨਾ, ਇੱਕ ਨੇ ਕਿਹੜਾ
ਤੇ ਨਹੀਂ
ਵੱਖ ਵੱਖ ਨੂੰ ਦੇਵਾਂਗੇ,
ਸੀਣੇ ਆ,
ਹੈ।
ਵੱਖ ਵੱਖ ਨੂੰ ਦੇਵਾਂਗੇ ਫਿਰ ਕੀ ਆਪਣੇ।
ਇੱਕ ਨੇ ਸੀਣੇ ਹੀ ਨਹੀਂ।
ਚਲੋ ਬੈਠੋ,
ਲੋਕ ਨਾ ਖੋਲੇਗਾ, ਕੁੰਡਾ ਲਾਉਂਦਾ ਅੰਦਰ।
ਕੁੰਡਾ ਮੈਂ ਹਾਂ ਲਾਂਦਾ। ਚੱਲ ਬੀਬੀ ਬੈਠੋ।
ਚੱਲ ਮੰਮੀ ਅੱਗੇ ਬਹਿ ਜਾ, ਅੱਗੇ ਬਹਿ ਜਾ, ਅੱਗੇ ਕਿਹੜੀ ਵਾਰੀ ਆ?
ਚੱਲ ਖੁੱਲ ਗਈ, ਖੁੱਲ ਗਈ ਬੀਬੀ, ਖੁੱਲ ਗਈ।
ਖੁੱਲੀ ਤਾਂ ਹੀ ਨਹੀਂ।
ਚੱਲ ਜਾਣ ਹੀ ਹੈਨੀ ਆ ਬੱਲੇ। ਚੱਲ ਬਈ ਦੇ ਗਿਆ ਮੈਂ ਸੂਟ ਦੇਣੇ ਤੁਹਾਡੇ ਬਹਾਨੇ, ਕਢਾਵਾਂ ਤੁਹਾਡਾ ਝੂਟਾ ਨਾਲੇ।
ਮੈਂ ਖੋਲਦੀ ਆ।
ਚਲੋ ਬਈ, ਚੱਲ ਬਈ, ਓਕੇ ਰਿਪੋਰਟਾ ਬੀਬੀ, ਠੀਕ ਹੈ।
ਓਕੇ ਰਿਪੋਰਟ।
ਚਲੋ ਤਾਈ ਜੀ।
ਟਰੱਕ ਜਿਹਾ ਆਇਆ ਆ ਤਾਂ ਟਰੱਕ ਜਿਹਾ ਹੀ ਆ।
ਹੈ ਹੈ ਟਰੱਕ ਲੱਗਦਾ
ਉਹ
ਵਿੱਚ ਬੈਠਾ ਜਾਊ ਮੈਂ ਤਾਂ ਕਰੂੰ।
ਬੈਠੇ ਆ ਨਾ ਤਾਈ।
ਕਮਰੇ ਬਾਹਰ ਨਹੀਂ ਜਾਂਦਾ ਹੈ।
ਉੱਚੀ ਆ? ਹਾਂ ਆਹੋ,
ਛੱਡਿਆ ਆ।
ਉੱਚੀ ਕਰਕੇ ਨਹੀਂ ਬੈਠਾ ਜਾਂਦਾ।
ਹਾਂ,
ਨਹੀਂ, ਬੈਠ ਗਈ।
ਲੈ
ਗੋਡੇ ਨਹੀਂ ਨਾ ਮੁੜਦੇ।
ਚਲੋ ਬਈ ਚੱਲੀਏ।
ਲੱਗੀ ਨੀ ਜ਼ਿਆਦਾ ਨਾ।
ਹਾਂ ਵਾਰੀ ਲੱਗੀ ਨਹੀਂ, ਚਲੋ ਬਾਅਦ ਲਾ ਲਿਓ ਸਹੀ ਕਰਕੇ।
ਸੀਟਾਂ ਵਾਲੀਆਂ ਪਿੱਛੇ ਕੀਤੀਆਂ ਆ।
ਸੀਟਾਂ ਸੈੱਟ ਕਰਨ ਵਾਲੀਆਂ ਆਪਦੇ ਹਿਸਾਬ ਨਾਲ। ਠੀਕ ਹੈ ਗੁਰਮੀਤ ਕੌਰ ਜੀ, ਓਕੇ ਆ, ਚੱਲੀਏ।
ਓਕੇ ਆ, ਚੱਲ ਗਏ।
ਲਓ ਵੀ ਕਿਵੇਂ ਤਿਆਰੀ ਹੋ ਬੀਬੀਓ?
ਤਿਆਰੀ ਕਰਕੇ ਬੈਠੇ ਵਿੱਚ ਕੇ ਤਿਆਰੀ ਆ ਸੂਟਾਂ ਦੀ ਪੂਰੀ ਤਿਆਰੀ।
ਹਾਂਜੀ ਕਿਵੇਂ ਤਿਆਰੀ ਆ? ਪੂਰੀ ਤਿਆਰੀ ਸੂਟਾਂ ਦੀ?
ਪਹਿਲਾਂ ਤਾਂ ਤਿਆਰੀ ਰੂਬੀਕੌਨ ਚ ਬਹਿਣ ਦੀ ਆ,
ਹਾਂ,
ਲਓ ਜੀ ਤਿਆਰੀਆਂ ਸਾਰੀਆਂ।
ਬਾਅਦ ਚ ਸੂਟਾਂ ਦੀ। ਹੋਰ
ਹਾਂਜੀ,
ਤੇ ਲਓ ਵੀ ਮਿੱਤਰੋ ਚੱਲੇ ਆਪਾਂ ਸੂਟ ਸਟਿਚ ਕਰਾਉਣੇ ਵਿਆਹ ਵਾਲੇ ਸਾਰੇ ਬੀਬੀਆਂ ਦੇ। ਠੀਕ ਹੈ ਗੁਰਮੀਤ ਕੌਰ ਜੀ,
ਠੀਕ ਆ।
ਬੀਬੀਆਂ ਤਾਂ ਬਹਿਣ ਨੂੰ ਥਾਂ ਹੀ ਨਹੀਂ ਮਿਲਿਆ, ਸਾਰੇ ਲਿਫਾਫੇ ਹੀ ਆ।
ਨਹੀਂ, ਸਾਰੇ ਨਹੀਂ ਅਜੇ, ਸਾਰੇ ਨਹੀਂ ਅਜੇ, ਵਾਰੀ ਵਾਰੀ ਜਾਵਾਂਗੇ।
ਵਾਰੀ ਵਾਰੀ। ਬੀਬੀ ਤੂੰ ਕਿਹੜਾ ਸੂਟ ਪਾਉਣਾ, ਕਿਹੜੇ ਰੰਗ ਦਾ?
ਬੀਬੀ ਨੇ
ਬੀਬੀ ਦਾ
ਇਹ ਰੰਗ
ਬੀਬੀ ਦਾ ਚਾਰ
ਹੈ
ਰੰਗ ਦੇ ਤਿੰਨ ਚਾਰ ਸੂਟ ਆ, ਰੰਗ ਵੇਖ ਲਾਂਗੇ, ਵੇਖ ਲਈ ਤਾਂ ਕੱਢ ਕੇ
ਸ਼ਰਟਾਂ ਨੇ ਆ।
ਫੇਵਰਟ ਰੰਗ ਬੀਬੀ ਦਾ ਜਿਹੜਾ ਮੈਂ ਲਿਆਂਦਾ ਲਵੈਂਡਰ ਲਾਈਟ ਜਿਹਾ।
ਲਿਫਾਫੇ 'ਚ। ਹਾਂ, ਲੈਫਟ
ਕਿਹੜਾ
ਲਵੈਂਡਰ, ਪਿਸਤਾ, ਗ੍ਰੇ।
ਲਵੈਂਡਰ ਬੀਬੀ?
ਰੈਂਡਰ ਪਿਸਤਾ, ਰੈਂਡਰ ਪਿਸਤਾ।
ਕਿਹੜਾ?
ਇੱਕ ਲਵੈਂਡਰ ਆ, ਇੱਕ ਪਿਸਤਾ ਵਾ, ਇੱਕ ਗ੍ਰੇ ਆ, ਇੱਕ ਸਕਿਨ ਵਾ।
ਨਹੀਂ ਨਹੀਂ ਲਵੈਂਡਰ। ਹਾਂ ਸੂਟ ਵਾਵਾ ਬਣਾ ਦਿੱਤੇ ਆ, ਹੁਣ ਨਵੇਂ ਨਵੇਂ ਸੂਟ ਪੈਣੇ ਵਿਆਹ ਤੇ ਫਿਰ।
ਤੇ ਜੁੱਤੀ ਮੰਮੀ ਬੀਬੀ ਦੀ?
ਜੁੱਤੀ ਵੀ ਲੈ ਲਾਂਗੇ।
ਜੁੱਤੀ ਤਾਂ ਜਿਹੜੀ ਇੱਕ ਉਹ ਤੋਂ ਲਿਆਂਦੀ ਸੀ ਉੱਥੋਂ ਆਊਟਲੈਟ ਤੋਂ, ਇੱਕ ਉਹ ਆ ਤੇ ਦੋ ਹੋਰ ਲੈ ਦੀ।
ਚਲੋ ਜੁੱਤੀ। ਚਲੋ ਠੀਕ ਆ ਜੀ ਮਿੱਤਰੋ। ਸੋ ਟੇਲਰ ਪਹਿਲਾਂ ਇੱਕ ਤੇ ਜਾਣਾ ਤੇ ਵੱਖ ਵੱਖ ਤੇ ਦੇਣੇ ਆ?
ਪਹਿਲਾਂ ਤਾਈ ਤੇਰੀ ਨੂੰ, ਤਾਈ ਦਾ ਸਟੇ ਆ ਦੁਕਾਨ ਤੇ।
ਚਲੋ ਪਹਿਲਾਂ ਦੁਕਾਨ ਤੇ ਰੋਟੀ ਪਾਣੀ ਫੜਾਉਣੀ।
ਉਦੋਂ ਮਗਰੋਂ ਲਾਈਨਿੰਗਾਂ ਲੈਣੀਆਂ ਮੈਂ।
ਠੀਕ ਆ ਜੀ।
ਉਸ ਤੋਂ ਬਾਅਦ ਇੱਕ ਗੋਦਰੇ ਧਾਰ ਦੇ ਕੋਲ ਬੁਟੀਕ ਉਹਨੂੰ ਦੇਣੇ, ਉਦੋਂ ਮਗਰੋਂ ਚੁੱਗੇ ਬਸਤੀ ਜਾਵਾਂਗੇ।
ਇੰਨੇ ਕੰਮ ਨਹੀਂ ਗਏ
ਐਵੇਂ ਹੀ ਆ, ਹੁਣ ਮਸਾਂ ਹੀ ਕਾਬੂ ਆਇਆ, ਕਿਤੇ ਬਾਅਦ ਚ ਫੇਰ ਨਹੀਂ ਆਉਣਾ।
ਗੁੱਗੂ ਨਾ।
ਤਾਜੀ ਦਾ ਸੋਚਿਆ
ਚਲੋ ਵੀ ਮਿੱਤਰੋ,
ਤੇ ਦੂਜੇ ਗੁਰਕੀ ਖਾ ਗਿਆ।
ਨਾ ਉਹ ਗਾਇਆ
ਇਹ ਆਪਣੇ ਧਰਮਕੋਟ ਦਾ ਜਿਹੜਾ ਹੈਗਾ ਰਜਿੰਦਰਾ ਰੋਡ, ਮੇਨ ਬਾਜ਼ਾਰ ਨਹੀਂ, ਇਹ ਰੋਡ ਆ। ਇੱਥੇ ਆਪਣੇ ਅੰਕਲ ਪਕੌੜੇ ਵਾਲੇ ਬਹੁਤ ਮਸ਼ਹੂਰ ਆ। ਇਹ ਵੀ ਕਦੋਂ ਕਦੇ ਹੁਣ ਕਿੰਨੇ ਕੁ ਪੁਰਾਣੇ ਆਏ?
ਬਹੁਤ ਪੁਰਾਣੇ ਆ ਇਹ।
ਬੀਬੀ ਨਿੱਕੇ ਹੁੰਦੇ ਇੱਥੇ ਪਕੌੜੇ ਖਾਂਦੀ ਰਹੀ ਹੈ।
ਨਿੱਕੇ ਹੁੰਦੇ ਤਾਂ ਨਹੀਂ, ਨਿੱਕੇ ਹੁੰਦੇ ਤਾਂ ਮੈਂ ਸੁਰ ਸਿੰਘ ਹਾਂ ਤੇ।
ਅੱਛਾ ਲੈ ਵੇ, ਬੇਬੇ ਨਿੱਕੇ ਹੁੰਦੇ ਸੁਰ ਸਿੰਘ ਸੀਗੀ।
ਹਾਂ।
ਬੇਬੇ ਦਾ ਪਿੰਡ ਹੈਗਾ ਸੁਰ ਸਿੰਘ ਹਨਾ?
ਹਾਂ।
ਮੇਰੇ ਡੈਡੀ ਨਾਨਕੇ ਸੁਰ ਸਿੰਘ, ਪਿੰਡ ਬਹੁਤ ਵੱਡਾ ਬੀਬੀ ਸੁਰ ਸਿੰਘ ਹਨਾ।
ਬਹੁਤ ਵੱਡਾ ਤੇ।
ਕਿੰਨੀਆਂ ਪੱਤੀਆਂ ਉੱਥੇ ਹਨਾ?
12 ਪੱਤੀਆਂ।
ਬਾਬਾ ਜੀ ਸੁਰ ਸਿੰਘ, ਅਵਤਾਰ ਸਿੰਘ ਬਾਬਾ ਜੀ ਉੱਥੇ ਹੀ ਹਨਾ?
ਹਾਂਜੀ, ਉਹ ਬਹੁਤ ਉੱਥੇ ਮੇਲੇ ਲੱਗਦੇ, ਜਾਂਦੇ ਆ, ਬਹੁਤ ਮੇਲੇ ਲੱਗਦੇ ਉੱਥੇ, ਬਹੁਤ ਵਧੀਆ।
ਜਾਂਦੇ ਹੋ ਤੁਸੀਂ ਹਨਾ? ਜਾਣਦੇ ਹਨਾ? ਬੀਬੀ ਹੁਣੀ ਜਾਣਦੇ ਆ, ਬੀਬੀ ਹੁਣੀ ਜਾਂਦੇ ਆ ਬਾਬਾ ਜੀ ਹੁਣ ਉੱਥੇ। ਸੋ ਬੀਬੀ ਦਾ ਪਿੰਡ ਸੁਰ ਸਿੰਘ ਆ। ਸੁਰ ਸਿੰਘ ਤੋਂ ਜਿਹੜੇ ਜਿਹੜੇ ਕਮੈਂਟ ਕਰੋ ਬੀਬੀ ਦੇ ਪਿੰਡ ਤੇ ਕਿਹੜੇ ਕਿਹੜੇ ਆ ਤੇ ਬੀਬੀ ਨੂੰ ਕਿਹੜੇ ਕਿਹੜੇ ਜਾਣਦੇ ਆ, ਕਮੈਂਟ ਕਰਕੇ ਦੱਸੋ।
ਹਾਂਜੀ।
ਸੋ ਬਾਕੀ ਹੁਣ ਆਪਾਂ ਚੱਲਦੇ ਆ, ਫੜ ਲਈਏ। ਆਓ ਏ ਮਿੱਤਰੋ, ਮਠਿਆਈ ਲੈ ਲਈ ਆ ਤੇ ਪਕੌੜੇ ਵੀ ਲੈ ਲਏ। ਓਕੇ ਆ?
ਓਕੇ।
ਹੋਰ ਕੁਝ ਬਸ?
ਬਸ।
ਬਾਕੀ ਘਰੇ ਨਾਲ ਚਾਹ।
ਬਾਕੀ ਚਾਹ ਘਰੇ ਬਣਾ ਲਾਂਗੇ ਤੇ।
ਚਲੋ ਠੀਕ ਹੈ, ਲਓ ਜੀ ਹੁਣ ਚੱਲਦੇ ਆ। ਮੰਮੀ ਨੇ ਸੂਟ ਦੇ ਕੇ ਆ ਗਏ ਹੋਣੇ ਆ।
ਠੀਕ ਜਾਣਾ
ਅੱਧਾ ਘੰਟਾ ਬਾਜ਼ਾਰ 'ਚ ਹੀ ਲਾਉਣ ਦਾ।
ਤਾਂ ਹੁਣ ਕੀ ਕਰੀਏ ਭਰਾਵਾ, ਨਾ ਅਜੇ ਤਾਂ ਡਾਈ ਕੀਤੀਆਂ ਮਿਲ ਗਈਆਂ ਲਾਈਨਿੰਗਾਂ, ਨਹੀਂ ਤਾਂ ਸਾਨੂੰ ਘੰਟਾ ਹੋਰ ਲੱਗ ਜਾਣਾ ਸੀ।
ਹੁਣ
ਆਹ ਅਸੀਂ ਤੁਰੇ ਆਉਣੇ, ਚੱਲ ਅੱਗੇ ਗੱਡੀ ਲਾਇਆ ਆਹ ਵੀ ਅਗਲੇ ਗੁਰਦੁਆਰੇ ਕੋਲੇ।
ਕਿੱਥੇ
ਨਹੀਂ ਇੱਧਰ
ਬੀਬੀ ਉਂਝ ਹੀ ਲਿਖਿਆ ਵੇ ਬੌਂਦਲੀਆਂ ਕਰਕੇ ਬੀਬੀਆਂ ਬੌਂਦ ਆ।
ਅਜੇ ਬਹੁਤ ਕੁਛ ਆ, ਕੋਈ ਨਹੀਂ।
ਬੀਬੀ ਬੌਂਦਲ ਗਈ ਓਏ, ਆ ਬੀਬੀ ਬੌਂਦਲ ਗਈ ਆ। ਬੀਬੀਆਂ ਬੀਬੀਆਂ ਸਮਝ ਨੀ ਲੱਗਦੀ ਬੀਬੀਆਂ ਨੂੰ ਕੀ ਲੈਣਾ ਕੀ ਨਹੀਂ। ਇੱਧਰ ਬੀਬੀ ਖੁਸ਼ ਹੋਈ ਜਾਂਦੀ ਹੈ, ਵੇਖੀ ਬੈਠੀ ਗੱਡੀ 'ਚ।
ਹੋਰ ਕੀ ਕਰੀਏ।
ਚੱਲ ਬੀਬੀ ਟੇਲਰ ਤੇ ਚੱਲੀਏ, ਤੇਰੇ ਕੱਪੜੇ ਸੂਈ ਨੇ ਦੇ ਕੇ ਆਈਏ। ਲੈ ਵੀ ਹੁਣ ਬੀਬੀ ਦੀ ਵਾਰੀ। ਕਿੱਥੇ ਚੱਲੀ ਬੀਬੀ ਹੁਣ? ਹੈ ਲੈ ਲੈ, ਬੀਬੀਆਂ ਸੂਟਾਂ ਨੂੰ ਬਾਹਲੀਆਂ ਖੁਸ਼ ਹੁੰਦੀਆਂ, ਬਾਹਲਾ ਚਾਅ ਚੜਦਾ ਸੂਟਾਂ ਦੇ ਨਾਂ ਨੂੰ।
ਕੱਪੜੇ ਸੀਨ ਨੂੰ ਦਰਜਾ ਵਿੱਚ।
ਐ ਬੀਬੀਆਂ ਤਿੰਨੇ ਭੱਜੀਆਂ ਫਿਰਦੀਆਂ ਸੂਟ ਸੂਟ ਸੂਟ। ਹਾਏ ਵੇ ਰੱਬਾ। ਚਲੋ ਆਪਾਂ ਤੁਹਾਨੂੰ ਪਤਾ ਵੇਟ ਹੀ ਕਰ ਸਕਦੇ ਆਪਾਂ, ਹੋਰ ਕਰ ਕੀ ਸਕਦੇ। ਪੂਰੀਆਂ ਬੀਬੀਆਂ ਪੂਰੀਆਂ ਸੂਟਾਂ ਦੇ ਨਾਮ ਨੇ। ਐ ਲੈ ਲੈ ਲੈ, ਕਿਵੇਂ ਖੁਸ਼। ਲੈ ਬਈ ਬਾਗੋ ਬਾਗ ਵਿੱਚ ਵਾਲੀ ਬੀਬੀ ਤੇ ਬਾਹਲੀ ਬਾਗੋ ਬਾਗ ਆ ਕਹਿੰਦੇ। ਕਿਵੇਂ ਖੁਸ਼ ਹੀ ਹੋਏ ਫਿਰਦੀਆਂ ਲੈ ਬੇਬੇ ਉਂਝ ਉਲਝੀ ਖੁਸ਼ ਵਾਹ ਹੁੰਦੀਆਂ ਸੂਟਾਂ ਨਾਲ ਨੂੰ।
ਖੁਸ਼ ਉਹ ਆਂਦੀ ਹਫਤੇ ਨੂੰ ਦੇ ਦਾਂਗੇ, ਖੁਸ਼ ਤਾਂ ਆਪੇ ਹੀ ਹੋਣਾ।
ਹੈ
ਕਿੱਥੇ ਮਹੀਨੇ ਮਹੀਨੇ ਨੂੰ ਟਾਈਮ ਸੀ।
ਕੀ ਹੋਇਆ?
ਉਹ ਆਂਟੀ ਜਾਂਦੇ ਨਾ ਤੇ ਮੰਮੀ ਕਹਿੰਦੀ ਕੁਲਵਿੰਦਰ ਨੇ ਬਹਿਣਾ ਨਹੀਂ, ਉਹ ਤਾਂ ਤੁਰੀ ਜਾਂਦਾ ਹੀ ਆ।
ਹਾਂ, ਉਹੀ ਮੈਂ ਵੇਖੀ ਆ ਨਾ।
ਮੈਂ ਕਿਹਾ ਮੰਮੀ ਉਹ ਤਾਂ ਕੁੜੀ ਅੰਦਰ ਹੀ ਆ।
ਗੱਲ ਸੁਣ, ਥਾਰ ਨਾਲੋਂ ਸੌਖਾ ਤੇ ਚੜਨਾ, ਥਾਰ ਤੇ ਨਹੀਂ ਚੜਿਆ ਜਾਂਦਾ।
ਲੈ ਵੇਖੀ ਹੁਣ ਇਹਨਾਂ ਨੇ ਕਰਿਆ ਕਰਨਾ ਜਿੱਦਾਂ ਸ਼ਹਿਰ ਸਨੋਵਰ ਉਹੀ ਲਾਇਆ, ਮੈਂ ਉੱਤੇ ਹੀ ਜਾਣਾ।
ਆਹ ਮੈਂ ਸੁਣ।
ਥਾਰ ਦੇ ਆ ਉਹ ਲੱਗੇ ਹੈ ਨਹੀਂ ਨਾ ਪੈਰ ਨਾਲ ਰੱਖਣ ਵਾਲੇ
ਇਹ ਥਾਰ ਦੇ ਪੈਰ ਹੈਗੇ ਆ ਰੱਖਣ
ਹਾਂ ਬਸ।
ਹੈ ਕਿ ਹੁਣ ਲਵਾਏ।
ਵਾਲੇ।
ਹੈਗੇ ਆ, ਲਾ ਕੇ ਰੱਖੇ ਆ।
ਹਾਂ, ਪਰ ਇੱਕ ਗੱਲ ਇਹ ਵੀ ਆ ਨਾ, ਇਹਨੂੰ ਸੀਟ ਨੂੰ ਭਲਾ ਅੱਗੇ ਕਰੋ, ਪਿਛਲੇ ਵਾਲਿਆਂ ਨੂੰ ਬੜੀ ਪ੍ਰੋਬਲਮ ਆਉਂਦੀ, ਅੱਗੇ ਬੈਠ ਜਾਂਦਾ।
ਅੱਛਾ, ਉਹ ਬਹਿਣਾ ਔਖਾ, ਉਂਝ ਬਹਿਣਾ ਔਖਾ।
ਹਾਂ, ਥਾਰ 'ਚ ਬਹੁਤ ਔਖਾ ਵਾ।
ਹਾਂ, ਉਹ ਬਹਿਣਾ ਔਖਾ ਵਾ।
ਹਾਂ, ਇਹਦੇ 'ਚ ਸੌਖਾ।
ਚਲੋ ਬਈ।
इसलिए तो मैं कहती हूँ।
ਹਾਂ,
ਹਾਂ, ਹੋਰ ਹੁਣ ਬਸ ਰਿਆਂ ਦੇ ਸੂਟ ਸਾਟ ਬਹਾਨੇ ਹੋਣਾ।
ਬਸ ਬਸ।
ਹੁਣ ਕੁਝ ਖਵਾ ਪਿਆ ਤੇ ਤੁਹਾਨੂੰ ਤੇ
ਵੈ ਖਾਣ ਨੂੰ ਆਵੇਂ ਲਿਆਂਦਾ ਸਾਰਾ ਕੁਝ ਵਿੱਚ ਘਰੇ ਖਾਵਾਂਗੇ।
ਚਲੋ ਉਦੋਂ ਠੰਡਾ ਹੋ ਜਾਣਾ, ਪਹਿਲਾਂ ਇੱਥੇ ਹੀ ਖਾ ਲੈਂਦੇ।
ਨਹੀਂ ਹੁੰਦਾ। ਚਲੋ ਜੀ ਮਿੱਤਰੋ, ਬਾਕੀ ਮਿਲਦੇ। ਮੈਂ ਵੀ ਬਹੁਤ ਡੋਰਾਂ ਇਕੱਠੀਆਂ ਕੀਤੀਆਂ, ਬਹੁਤ ਜ਼ਿਆਦੀਆਂ।
ਓਏ ਭਰਾ, ਮੈਂ ਤਾਂ ਕਰਦਾ ਪੈਰਾਂ ਛੱਡ।
ਪੈਰਾਂ ਪੂਰਾਂ ਘੱਟ ਆ, ਪਿੱਛੋਂ ਪੈਰਾਂ ਨੂੰ ਟੱਟੀ ਲਵਾਇਆ ਸਾਲਾ ਗੁੱਡਾ ਲੁੱਟਦਾ ਲੁੱਟਦਾ।
ਕਿੱਥੇ ਲਵਾ ਗਿਆ?
ਆਹ ਹੈ ਲੱਗੀ ਹੋਈ। ਗੁੱਡਾ ਫੇਰ ਨਹੀਂ ਲੁੱਟਿਆ, ਗੁੱਡਾ ਹੋਰ ਕੀ, ਗੁੱਡਾ ਖੋ ਕੇ ਲੈ ਗਏ ਇਹਦੇ ਕੋਲੋਂ ਜਵਾਕ।
ਓਏ ਓਏ, ਵਿਖਾਈ ਕਿੱਥੇ ਲੱਗੀ?
ਕਿੱਧਰ ਆਉਂਦੇ, ਕਿੱਥੋਂ ਵੀ ਡੋਰੇ?
ਪਤਾ ਨਹੀਂ ਕਿੱਥੋਂ ਆਉਂਦੀ ਵੀ, ਮੈਂ ਲੁੱਟਣੀ ਆ ਬਸ।
ਗੁੱਡਾ ਜਵਾਕ ਖੋ ਕੇ ਲੈ ਗਏ। ਹੋਰ ਠੀਕ ਠਾਕ?
ਵਧੀਆ।
ਚਲਾਇਆ।
ਚੱਲ ਗੁੱਡੇ ਲਿਆ ਕੇ ਦੇ, ਡੋਰ ਵੀ ਲਿਆ ਕੇ ਦੇ ਨਾਲ। ਚਾਈਨਾ ਚਾਈਨਾ ਲੈਣੀ ਮੈਂ।
ਚੱਲ ਲਿਆ ਦਿੰਦੇ। ਚਾਈਨਾ ਨਹੀਂ ਮਾਮਾ, ਨਾ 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 ਨਾ, ਜਮਾ ਹੀ ਨਹੀਂ।
ਨਾ, ਉਹ ਨਿੱਕੇ ਨਿੱਕੇ ਜਵਾਕਾਂ ਕੋਲ ਚਾਈਨਾ, ਮੈਨੂੰ ਵੀ ਲੈ ਕੇ ਦੇ।
ਇਹ ਕੰਮ ਨਹੀਂ। ਨਹੀਂ ਨਹੀਂ, ਧਾਗੇ ਡੋਰ ਵਰਤਾ ਉਹਨਾਂ ਨਾਲ ਜਮਾ ਪੰਛੀਆਂ ਦੇ ਨਾ ਬਹੁਤ ਅੜਦੀ ਬਹੁਤ ਪੰਛੀਆਂ ਤੇ।
ਆ ਚਾਈਨਾ ਡੋਰ ਆ, ਤਾਈਓ ਇਕੱਠੀ ਕਰਦਾ ਪਿਆ ਮੈਂ।
ਨਹੀਂ ਕਰਦੇ ਯਾਰ, ਮੈਂ ਅੜ ਉੱਡ ਜਾਂਦੇ ਕਿਸੇ ਤੇ। ਗੁੱਡਾ ਕਿੱਧਰ ਗਿਆ?
ਗੁੱਡਾ ਵੱਢਿਆ ਗਿਆ, ਤੋੜ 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 ਕੇ ਸੜਤੀ ਉਹਨਾਂ ਨੇ ਗੁੱਸੇ 'ਚ ਹੀ।
ਖੁਸ਼ ਹੁਣ ਸੂਟ ਸਾਟ ਸਾਰੇ ਦੇ ਆਂਦੇ ਬਹਾਨੇ।
ਉਹ ਅਜੇ ਕਿੱਥੇ, ਅਜੇ ਤਾਂ ਸਟਾਰਟਿੰਗ ਹੀ ਹੋਈ ਆ, ਅਜੇ ਤਾਂ ਸਿੰਪਲ ਹੀ ਗਏ ਆ।
ਲੈ ਹਾਂ ਮੰਮੀ ਯਾਰ, ਤੁਸੀਂ ਸੂਟ ਹੀ ਨੀ ਮੁੱਕਦੇ ਤੁਹਾਡੇ।
ਨਹੀਂ, ਅਜੇ ਤਾਂ ਰਹਿੰਦੇ ਕਹਿੰਦੇ।
ਸਲੋ ਵੀ ਮਿੱਤਰੋ, ਬਹੁਤ ਚਿਰ ਦੀ ਗਾਲਾਂ ਪਈਆਂ ਨੇ, ਲੈ ਕੇ ਨਹੀਂ ਜਾਂਦਾਗਾ। ਹੁਣ ਵਿਆਹ ਦੇ ਕੰਮ ਤੁਹਾਨੂੰ ਪਤਾ ਜ਼ਿੰਮੇਵਾਰੀ।
ਹੁਣ ਇਹਨੇ ਸੁਣਾਈ ਜਾਣਾ, ਹੁਣ ਮੈਨੂੰ ਇੱਕ ਦਿਨ ਲੈ ਗਿਆ, ਉਹ ਇੱਕ ਦਿਨ ਲਾ ਕੇ ਮੈਨੂੰ ਸੁਣਾਉਣਾ ਆਇਆ, ਹੁਣ ਇਹਨੇ 3-4 ਦਿਨ ਮੈਂ ਲੈ ਗਿਆ।
ਉਹ ਯਾਰ ਸੁਣਾਉਣ ਨਹੀਂ ਤੇ ਜ਼ਿੰਮੇਵਾਰੀ ਮੰਮੀ ਮੇਰੇ ਸਿਰ ਪਈ ਹੋਈ, ਹੁਣ ਮੈਂ ਵੀ ਫਿਰ ਤੈਨੂੰ ਪਤਾ। ਲਓ ਵੀ ਚੈਨਲ ਕਰ ਲਓ ਸਬਸਕ੍ਰਾਈਬ ਤੇ ਅਗਲਾ ਵਲੌਗ ਤੁਹਾਨੂੰ ਜਿਹੜਾ ਆਉਣਾ ਮਾਈਆ ਗੁੱਗੂ ਨਹੀਂ ਮਾਈਆਂ ਲੈ ਕੇ ਆਉਂਦੇ, ਉਹ ਵਲੌਗ ਸਾਰਾ ਵੇਖਿਓ ਅਗਲਾ।
ਪਹਿਲਾਂ ਸਾਡੇ ਸੂਟਾਂ ਲਈ ਤਾਂ ਦੇਖ ਲਓ।
ਹਾਂ, ਸਤਿ ਸ੍ਰੀ ਅਕਾਲ ਜੀ।